all2news channel ਦੇ ਵਿੱਚ ਤੁਹਾਡਾ ਸਵਾਗਤ। Best photographer welfare association Batala ਵੱਲੋਂ ਪ੍ਰਧਾਨ ਸੁਖਵਿੰਦਰ ਸਿੰਘ ਦੀ ਅਗਵਾਈ ਦੇ ਵਿੱਚ ਸਤਵਾਂ I card certificate ਵੰਡ ਸਮਾਰੋਹ ਕੀਤਾ ਗਿਆ ਤੇ ਨਾਲ ਹੀ ਪੰਜਾਬ ਦੇ ਵਿੱਚ ਨਸ਼ਾ ਰੋਕਣ ਲਈ ਪੁਲਿਸ ਦੇ ਸਹਿਯੋਗ ਨਾਲ ਸੈਮੀਨਾਰ ਵੀ ਕਰਵਾਇਆ ਗਿਆ। ਇਸ ਪ੍ਰੋਗਰਾਮ ਦੇ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਡੀਐਸਪੀ ਵਿਸ਼ਵਾਨਾਥ ਪਹੁੰਚੇ। ਆਓ ਦੇਖਦੇ ਹਾਂ dera baba nanak ਤੋਂ ਜਤਿੰਦਰ ਕੁਮਾਰ ਤੇ Christian ਗੋਪਾਲ ਦੀ ਵਿਸ਼ੇਸ਼ ਰਿਪੋਰਟ।
ਪਹੁੰਚੇ ਨੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਹੈ। gurdaspur ਤੋਂ ਸਾਡੇ ਪ੍ਰਧਾਨ ਸਾਹਿਬ ਪਹੁੰਚੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਹੋਰ ਵੀ ਸਾਡੇ ਮਹਿਤੇ ਸ਼ਹਿਰ ਤੋਂ ਜਿੰਨੇ ਵੀ ਵੀਰ ਪਹੁੰਚੇ ਨੇ, ਵਰਿੰਦਰ ਬਾਬੂ ਜੀ ਹੋਰ ਸਾਡੇ ਕੋਲ ਪਹੁੰਚੇ ਨੇ, ਹੋਰ ਸਾਡੇ ਬਹੁਤ ਹੀ ਮਾਣ ਸਤਿਕਾਰ ਵੀਰ ਜਿੰਨੇ ਵੀ ਪਹੁੰਚੇ ਨੇ, ਤਹਿ ਦਿਲੋਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਔਰ ਸਭ ਤੋਂ ਜ਼ਿਆਦਾ ਧੰਨਵਾਦ ਕਰਦੇ ਹਾਂ ਜੀ ਸਾਡੇ ਡੀਐਸਪੀ ਸਾਹਿਬ, ਉਹ ਸਾਡੇ ਡੀਐਸਪੀ ਸਾਹਿਬ ਹੋਣਾਂ ਨੂੰ ਸੱਦਿਆ ਹੈ ਨਾ। ਸਾਡੇ ਬਹੁਤ ਹੀ ਮੇਰੇ ਵੀਰ ਜਿਨ੍ਹਾਂ ਦੀ ਬਦੌਲਤ ਆਪਾਂ ਅੱਜ ਇਕੱਠੇ ਹੋਏ ਆ ਇੱਥੇ ਸਾਡੇ।
ਮੈਂ Sukhwinder Singh, Best Photographer Welfare Association Batala, ਜੋ ਕਿ ਅੱਜ ਸਾਡਾ I card certificate ਅਤੇ ਬੀਮਾ ਵੰਡ ਸਮਾਰੋਹ ਸੀ। ਬਹੁਤ ਵਧੀਆ ਢੰਗ ਨਾਲ ਜੋ ਨਿਬੜਿਆ, ਜੋ ਸਾਡੇ ਚੀਫ ਗੈਸਟ ਵਿਸ਼ਵਾਨਾਥ ਡੀਐਸਪੀ ਵਿਸ਼ੇਸ਼ ਤੌਰ 'ਤੇ ਪਹੁੰਚੇ, OSI Ajit Singh ji ਪਹੁੰਚੇ, ਜਿਨ੍ਹਾਂ ਨੇ ਆਪਣੇ ਕਰ ਕਮਲਾਂ ਨਾਲ ਸਾਰੇ ਫੋਟੋਗ੍ਰਾਫਰ ਨੂੰ ਸਰਟੀਫਿਕੇਟ, I card ਵੰਡੇ ਔਰ ਬਹੁਤ ਹੀ ਸੁਭਾਗਾ ਭਰਿਆ ਦਿਨ ਸੀ, ਕਿਉਂਕਿ ਫੋਟੋਗ੍ਰਾਫਰਾਂ ਵਾਸਤੇ ਬਹੁਤ ਵਧੀਆ ਦਿਨ ਹੁੰਦਾ ਹੈ, ਜੋ ਕਿ I card ਜਿਹੜਾ ਹੈ ਉਹ ਪਛਾਣ ਪੱਤਰ ਹੁੰਦਾ ਹੈ, ਜੋ ਕਿ ਜਦੋਂ ਵੀ ਪੁਲਿਸ ਨੂੰ ਰੋਕਦੀ ਹੈ, ਇਹ ਆਪਣਾ ਪਛਾਣ ਪੱਤਰ ਦੱਸਦੇ ਹਨ। ਅਸੀਂ ਪੰਜਾਬ ਪੁਲਿਸ ਨੂੰ ਵੀ ਇਹ ਆਪਣੇ ਆਇਡੈਂਟੀ ਕਾਰਡ ਦੀ ਪਛਾਣ ਦੱਸੀ ਹੋਈ ਹੈ, ਮਾਨਯੋਗ ਐਸਐਸਪੀ ਨੂੰ ਵੀ ਦੱਸੀ ਹੋਈ ਹੈ ਔਰ ਡਿਪਟੀ ਸਾਹਿਬ ਨੂੰ ਦੱਸਿਆ ਵੀ ਇਹ ਸਾਡਾ ਕਿਰਪਾ ਕਰਕੇ ਆਪਣੇ ਵਾਇਰਲੈਸ ਰਾਹੀਂ ਸਾਰਿਆਂ ਨੂੰ ਦੱਸ ਦਿੱਤਾ ਜਾਵੇ ਕਿ ਜੇ ਸਾਡੇ ਫੋਟੋਗ੍ਰਾਫਰ ਨੇ, ਇਹਨਾਂ ਦੀ ਪਛਾਣ ਪੱਤਰ ਇਹ ਆ ਕਿ ਰਾਤ ਵੇਲੇ ਆਉਂਦੇ, ਕਈ ਵਾਰੀ ਪੁਲਿਸ ਨੂੰ ਡੱਕਦੀ ਹੈ, ਤੇ ਸਾਰਿਆਂ ਦੇ ਵਾਸਤੇ ਇੱਕ ਆਇਡੈਂਟੀਫਾਈ ਹੈ। ਔਰ
ਬੀਮੇ ਦਾ ਜ਼ਿਕਰ ਜੀ ਜਿਹੜਾ ਕੀਤਾ ਤੁਸੀਂ ਵਿੱਚ।
ਜੇ ਬੀਮਾ ਜੀ ਉਹ ਹੈਲਥ ਆਪਣੇ ਐਕਸੀਡੈਂਟ ਇੰਸ਼ੋਰੈਂਸ ਆ, ਜਿਸੇ ਕਿਸੇ ਵੀ ਵੀਰ ਭਰਾ ਨਾਲ ਕੋਈ ਐਕਸੀਡੈਂਟ ਹੋ ਜਾਂਦਾ, ਰੱਬ ਕਰੇ ਨਾ, ਉਹਦੀ ਡੈਥ ਹੋ ਜਾਂਦੀ ਆ, ਉਹਨੂੰ ਜਿਹੜਾ 1.5 ਲੱਖ ਦੀ ਇੰਸ਼ੋਰੈਂਸ ਅਸੀਂ ਉਹਦਾ ਜਿਹੜਾ ਇੰਸ਼ੋਰੈਂਸ ਬੀਮਾ ਕਰਕੇ ਦਿੱਤਾ।
ਹੋਰ ਜਿਨ੍ਹਾਂ ਨੇ ਹਾਲ ਤੱਕ
ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਜੇ ਕਿਸੇ ਜਿਹੜੇ ਮੇਰੇ ਵੀਰ ਨੇ ਹਜੇ ਤੱਕ ਕਾਰਡ ਨਹੀਂ ਬਣਾਏ, ਕਿਰਪਾ ਕਰਕੇ ਬਣਾਓ। ਅਗਾਂਹ ਸੀਜ਼ਨ ਵਿੱਚ ਬੜੀ ਪ੍ਰੋਬਲਮ ਆਉਂਦੀ ਹੈ। ਜਦੋਂ ਤੁਹਾਨੂੰ ਪੁਲਿਸ ਰੋਕਦੀ ਆ, ਤੁਸੀਂ ਮੁੜ ਕੇ ਸਾਨੂੰ ਫੋਨ ਕਰਦੇ ਹੋ, ਆਈਡੈਂਟੀਫਿਕੇਸ਼ਨ ਤੁਹਾਡੀ ਨਹੀਂ ਦਿੰਦੇ, ਤੇ ਉਹਦੇ ਨਾਲ ਜਿਹੜੀ ਆ ਬੜੀ ਮੁਸ਼ਕਲ ਪੈਦਾ ਹੁੰਦੀ ਆ।
ਔਰ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਆਪਣਾ I card ਜ਼ਰੂਰ ਬਣਾਓ।
ਅੱਜ ਮੈਂ ਧੰਨਵਾਦੀ ਹਾਂ ਬੈਸਟ ਫੋਟੋਗ੍ਰਾਫਰ ਯੂਨੀਅਨ ਜਿਹੜੀ ਆਪਣੀ ਹੈਗੀ ਬਟਾਲੇ ਤੋਂ, ਸੁਖਵਿੰਦਰ ਸਿੰਘ ਜੀ ਧੁੱਪ ਸੜੀ ਦੀ ਸਮੁੱਚੀ ਟੀਮ ਨੇ ਸਾਨੂੰ ਬੁਲਾ ਕੇ ਨਸ਼ਿਆਂ ਦੇ ਖਿਲਾਫ ਜਿਹੜਾ ਇੱਕ ਸੈਮੀਨਾਰ ਚੱਲ ਰਿਹਾ ਪੰਜਾਬ ਸਰਕਾਰ ਵੱਲੋਂ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ, ਡੀਜੀ ਸਾਹਿਬ ਵੱਲੋਂ, ਅਸੀਂ ਇਹਨਾਂ ਨੂੰ ਇਹ ਰਿਕੁਐਸਟ ਕੀਤੀ ਹੈ ਕਿ ਆਪਣੇ ਪਿੰਡ ਜਾ ਕੇ ਮਤਾ ਵੀ ਪਾਓ। ਜਿਹੜਾ ਕੋਈ ਬੰਦਾ ਨਸ਼ੇ ਵਾਲਾ ਫੜਿਆ ਜਾਂਦਾ ਹੈ, ਪਿੰਡ ਧੁੱਪ ਸੜੀ ਦੇ ਨਾਲ ਸਾਨੂੰ ਯਕੀਨ ਦਵਾਇਆ ਕਿ ਕੋਈ ਵੀ ਨਸ਼ੇ ਦੇ ਖਿਲਾਫ ਜਿਹੜਾ ਕੋਈ ਬੰਦਾ ਪਕੜਿਆ ਜਾਂਦਾ ਨਸ਼ਾ ਵੇਚਣ ਵਾਲਾ, ਉਹਦੀ ਜ਼ਮਾਨਤ ਨਹੀਂ ਦੇਣਗੇ ਤੇ ਨਾ ਹੀ ਉਹਨੂੰ ਤਸਦੀਕ ਕਰਨਗੇ, ਜੋ ਵਧੀਆ ਪਹਿਲ ਕੀਤੀ ਇਹਨਾਂ ਨੇ। ਤੇ ਮੈਂ ਤੁਹਾਡੇ ਚੈਨਲ ਰਾਹੀਂ ਆਮ ਲੋਕਾਂ ਨੂੰ ਇਹ ਅਪੀਲ ਕਰਨੀ ਚਾਹੁੰਦਾ ਕਿ ਜਿਹੜੇ ਆਪਣੇ ਨੌਜਵਾਨ ਨਸ਼ੇ ਦੀ ਗ੍ਰਿਫਤ 'ਚ ਫਸ ਚੁੱਕੇ ਨੇ, ਉਹਨਾਂ ਨੂੰ ਆਪਾਂ ਇਲਾਜ ਕਰਾਈਏ, ਉਹਨਾਂ ਨੂੰ ਉਹਨਾਂ ਦੇ ਪਰਿਵਾਰ ਦੇ ਸਹਿਯੋਗ ਦੇ ਨਾਲ ਉਹਨਾਂ ਦਾ ਇਲਾਜ ਕਰਾਈਏ। ਔਰ ਜਿਹੜੇ ਲੋਕ ਵੱਡੇ ਮਗਰਮੱਛ ਜਾਂ ਜਿਹੜੀਆਂ ਬਲੈਕ ਸ਼ਿਪ ਨੇ, ਕਾਲੀਆਂ ਭੇਡਾਂ ਨੇ, ਜੋ ਨਸ਼ੇ ਦਾ ਵਪਾਰ ਧੰਦਾ ਕਰਦੀਆਂ ਨੇ, ਤੁਹਾਡੀ ਜਵਾਨੀ ਨੂੰ ਬਰਬਾਦ ਕਰ ਰਹੀਆਂ ਨੇ, ਉਹਨਾਂ ਨੂੰ ਸਾਨੂੰ ਜਾਣਕਾਰੀ ਦਿੱਤੀ ਜਾਏ ਤੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਬੰਦ ਕੀਤਾ ਜਾ ਸਕੇ। ਧੰਨਵਾਦ ਜੀ।